ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਸੀਂ ਸੁਣੋਗੇ Harpreet Singh Jawanda ਜੀ ਦੀ ਕਲਮ ਤੋਂ ਇੱਕ ਖੂਬਸੂਰਤ ਰਚਨਾ। ਅਖੀਰ ਕਿੰਨੇ ਸਾਰੇ ਟੈਸਟਾਂ ਮਗਰੋਂ ਰਿਪੋਰਟ ਆ ਹੀ ਗਈ। ਕਿਸਮਤ 'ਚ ਮਾਂ ਬਣਨ ਦਾ ਸੁੱਖ ਨਹੀਂ ਸੀ ਲਿਖਿਆ। ਉਹ ਥੋੜ੍ਹਾ ਉਦਾਸ ਹੋਈ, ਪਰ ਨਾਲ ਦਾ ਕਲਾਵੇ 'ਚ ਲੈਂਦਾ ਹੋਇਆ ਆਖਣ ਲੱਗਾ, ਫੇਰ ਕੀ ਹੋਇਆ, ਉਸ ਅਕਾਲ ਪੁਰਖ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਦੋਵੇਂ ਪੜ੍ਹੇ ਲਿਖੇ ਸਨ। ਸੋਚ ਭਾਵਨਾਵਾਂ ਤੇ ਅਕਾਲ ਪੁਰਖ ਦੀ ਬੜੀ ਹੀ ਜ਼ਿਆਦਾ ਬਖਸ਼ਿਸ਼ ਸੀ ਤੇ ਸਭ ਤੋਂ ਵੱਧ ਇੱਕ ਦੂਜੇ ਨਾਲ ਰੂਹਾਨੀ ਮੁਹੱਬਤ ਕਰਦੇ ਸੀ। ਥੋੜ੍ਹ ਚਿਰੀ ਜਿਸਮਾਨੀ ਨਹੀਂ, ਜਿਹੜੀ ਗੱਲ-ਗੱਲ ਤੇ ਖੇਰੂੰ-ਖੇਰੂੰ ਹੋ ਜਾਣ ਦਾ ਬਹਾਨਾ ਲੱਭਦੀ ਫਿਰਦੀ ਹੋਵੇ। ਦੋਹਾਂ ਨੇ ਕੁਝ ਦਿਨ ਵਿਚਾਰਾਂ ਕੀਤੀਆਂ। ਫਿਰ ਇੱਕ ਦਿਨ ਮਿੱਥੇ ਸਮੇਂ ਅਕੈਡਮੀ ਅੱਪੜ ਗਏ। ਉਹਨਾਂ ਪਹਿਲੋਂ ਹੀ ਕਿੰਨੇ ਸਾਰੇ ਨਿੱਕੇ-ਨਿੱਕੇ ਬੱਚੇ ਵੱਡੇ ਕਮਰੇ ਵਿੱਚ ਬਿਠਾਏ ਹੋਏ ਸਨ। ਸਾਰੇ ਹੀ ਬੜੇ ਪਿਆਰੇ, ਕੁਝ ਹੱਸ ਰਹੇ ਸਨ ਤੇ ਕੁਝ ਚੁੱਪ ਤੇ ਕੁਝ ਆਪੋ ਆਪਣੀਆਂ ਖੇਡਾਂ ਵਿੱਚ ਮਸਤ। ਸੈਨਤ ਮਾਰੀ ਸਾਰੇ ਕੋਲ ਆ ਗਏ, ਪਰ ਇੱਕ ਨਿੱਕੀ ਜਿਹੀ ਕੁੜੀ ਪਿਛਲੇ ਡੈਸਕ ਤੇ ਹੀ ਬੈਠੀ ਰਹੀ। ਉਸ ਨੂੰ ਵੀ ਇਸ਼ਾਰੇ ਨਾਲ ਆਪਣੇ ਕੋਲ ਸੱਦਿਆ, ਪਰ ਉਹ ਅੱਗੋਂ ਕੋਲ ਖਲੋਤੀ ਮੈਡਮ ਵੱਲ ਤੱਕਣ ਲੱਗੀ। ਮੈਡਮ ਨੇ ਕੋਲ ਆ ਕੇ ਹੌਲੀ ਜਿਹੀ ਦੱਸਿਆ ਕਿ ਉਸਦੇ ਦੋਵੇਂ ਪੈਰ ਹੈ ਨਹੀਂ, ਜਮਾਂਦਰੂ ਅਪਾਹਜ ਹੈ, ਸਟੇਸ਼ਨ ਤੋਂ ਮਿਲੀ ਸੀ। ਸਭ ਤੋਂ ਪਿਆਰੀ ਹੋਣ ਦੇ ਬਾਵਜੂਦ ਇਸੇ ਨੁਕਸ ਕਰਕੇ ਇਸ ਨੂੰ ਕੋਈ ਵੀ ਨਹੀਂ ਅਪਣਾਉਂਦਾ। ਫਾਈਨਲ ਸਿਲੈਕਸ਼ਨ ਦੀ ਘੜੀ ਆ ਗਈ। ਇੱਧਰ ਉੱਧਰ ਦੀਆਂ ਰਸਮੀ ਗੱਲਾਂ ਮਗਰੋਂ ਪ੍ਰਿੰਸੀਪਲ ਮੈਡਮ ਪੁੱਛਣ ਲੱਗੀ, ਫਿਰ ਦੱਸੋ ਕੀ ਸਲਾਹ ਬਣੀ? ਦੋਹਾਂ ਨੇ ਇੱਕ ਦੂਜੇ ਵੱਲ ਵੇਖਿਆ ਤੇ ਆਖਣ ਲੱਗੇ ਕਿ ਸਾਨੂੰ ਉਹ ਕੁੜੀ ਪਸੰਦ ਏ ਜਿਸ ਦੇ ਪੈਰ ਹੈ ਨਹੀਂ, ਅਸੀਂ ਉਸ ਨੂੰ ਅਪਣਾਉਣਾ ਚਾਹੁੰਦੇ ਹਾਂ। ਹੈਰਾਨ ਹੋਈ ਨੇ ਪੁੱਛ ਲਿਆ ਕਿ ਜਦੋਂ ਸਾਰੇ ਆਸ਼ਰਮ ਵਿੱਚ ਚੜ੍ਹਦੇ ਤੋਂ ਚੜ੍ਹਦਾ ਤੰਦਰੁਸਤ ਬੱਚਾ ਮੌਜੂਦ ਸੀ ਤਾਂ ਫਿਰ ਉਸੇ ਤੇ ਹੀ ਕਿਉਂ ਉਂਗਲ ਧਰੀ ਜਿਹੜੀ ਤੁਰ ਫਿਰ ਵੀ ਨਹੀਂ ਸਕਦੀ? ਇਸ ਵਾਰ ਕੁਝ ਸੋਚ ਕੇ ਆਖਣ ਲੱਗਾ, ਭੈਣ ਜੀ, ਤੁਸਾਂ ਜ਼ਿੰਦਗੀ ਦੇ ਹੁਣ ਤੱਕ ਦੇ ਸਫ਼ਰ 'ਚ ਕਿੰਨੀਆਂ ਧੀਆਂ ਵੇਖੀਆਂ ਹੋਣਗੀਆਂ ਜਿਹੜੀਆਂ ਮਰਦੇ ਦਮ ਤੱਕ ਮਾਪਿਆਂ ਦੀ ਸੇਵਾ ਕਰਦੀਆਂ ਰਹਿੰਦੀਆਂ ਹੋਣ, ਪਰ ਮੈਂ ਅੱਜ ਉਲਟੇ ਪਾਣੀ ਤਰਨਾ ਚਾਹੁੰਦਾ ਹਾਂ। ਦੁਨੀਆ ਨੂੰ ਇੱਕ ਐਸਾ ਬਾਪ ਬਣ ਕੇ ਵਿਖਾਉਣਾ ਚਾਹੁੰਦਾ ਹਾਂ ਜਿਹੜਾ ਆਖਰੀ ਵੇਲੇ ਤੀਕਰ ਇੱਕ ਅਪਾਹਜ ਧੀ ਦੀ ਸੇਵਾ ਕਰ ਸਕੇ। ਪ੍ਰਿੰਸੀਪਲ ਸੁੰਨ ਹੋ ਗਈ। ਬੈਠੀ ਬੈਠੀ ਦੇ ਪਰਲ ਪਰਲ ਹੰਝੂ ਵਹਿ ਤੁਰੇ। ਫਿਰ ਮੂੰਹ ਲੁਕਾਉਂਦੀ ਬਹਾਨੇ ਨਾਲ ਬਾਹਰ ਨਿਕਲ ਗਈ, ਸ਼ਾਇਦ ਗੁਬਾਰ ਕੱਢਣ ਗਈ ਸੀ। ਉੱਧਰ ਖਿੜਕੀ ਤੋਂ ਬਾਹਰ ਭਾਰੀ ਮੀਂਹ ਮਗਰੋਂ ਇੱਕਦਮ ਤਰੋ-ਤਾਜ਼ਾ ਹੋ ਗਏ ਕਿੰਨੇ ਸਾਰੇ ਫੁੱਲ ਬੂਟੇ ਇੱਕ ਦੂਜੇ ਵਿੱਚ ਵੱਜ-ਵੱਜ ਸ਼ਾਇਦ ਇਹ ਸੁਨੇਹਾ ਦੇ ਰਹੇ ਸੀ ਕਿ ਰੂਹਾਨੀ ਮੁਹੱਬਤ ਦੂਜਿਆਂ ਦੇ ਔਗਣ ਨਜ਼ਰਅੰਦਾਜ਼ ਕਰਕੇ ਉਹਨਾਂ ਨੂੰ ਬਿਨਾਂ ਸ਼ਰਤ ਆਪਣੀ ਗਲਵੱਕੜੀ 'ਚ ਸਮੋ ਲੈਣ ਦਾ ਹੀ ਦੂਜਾ ਨਾਮ ਹੈ।